ਤੇ ਮੈਨੂੰ ਸਾਰੀ ਪਾਰਟੀ ਦਾ ਤੇ ਕਿਉਂਕਿ ਮੇਰੇ ਕੋਲ ਜ਼ਿੰਮੇਵਾਰੀ ਬਾਹਰਲੇ ਮੁਲਕਾਂ ਦੀ ਵੀ ਹੈ। ਤੇ ਉਸ ਤੋਂ ਬਾਅਦ ਮੈਨੂੰ ਮੇਰੀ ਡਿਊਟੀ ਲੱਗੀ ਹੈ ਪਾਰਟੀ ਵੱਲੋਂ ਵੀ ਇਸ ਹਲਕੇ ਨੂੰ ਰਿਪਰੈਜ਼ੈਂਟ ਕਰਨਾ, ਇੱਥੋਂ ਇਲੈਕਸ਼ਨ ਲੜਨਾ ਔਰ ਗੁਰੂ ਦੀ ਮਿਹਰ ਨਾਲ ਫਤਿਹ ਲੈ ਕੇ ਇਸ ਹਲਕੇ ਦੀ ਆਵਾਜ਼ ਇੰਡੀਅਨ ਪਾਰਲੀਮੈਂਟ।
ਜੀ, ਇਸ ਵੇਲੇ ਕਿਸਾਨਾਂ ਦਾ ਮੁੱਦਾ ਬਹੁਤ ਗਰਮਾਇਆ ਹੈ। ਜੇ ਆਪਾਂ ਗੱਲ ਨੂੰ ਉੱਥੋਂ ਸ਼ੁਰੂ ਕਰੀਏ, ਕਿਸਾਨਾਂ ਦੇ ਮੁੱਦੇ ਦੀ ਗੱਲ ਕਰੀਏ, ਤੇ ਕਿਸਾਨਾਂ ਦੀਆਂ ਮੰਗਾਂ ਬਾਰੇ ਜਾਂ ਕਿਸਾਨਾਂ ਦੇ ਸੰਘਰਸ਼ ਬਾਰੇ ਕੀ ਕਹੋਗੇ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਮੇਰੀ ਬੇਨਤੀ ਹੋਏਗੀ ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਕਿ ਆਪਦੇ ਵਖਰੇਵੇਂ ਭੁੱਲ ਕੇ ਤੁਸੀਂ ਇਕਜੁੱਟ ਹੋ ਕੇ ਲੜੋ, ਜੇ ਤੁਸੀਂ ਸਿੰਸੀਅਰ ਹੋ। ਔਰ ਇਹਦੇ ਤੋਂ ਅੱਗੇ ਉੱਠ ਕੇ ਜਿਹੜੀਆਂ ਸਿਆਸੀ ਧਿਰਾਂ ਨੇ, ਅੱਜ ਸਿਵਾਏ ਅਕਾਲੀ ਦਲ ਅੰਮ੍ਰਿਤਸਰ ਤੋਂ ਕੋਈ ਸਿਆਸੀ ਧਿਰ ਨਾ ਸ਼ੰਭੂ ਗਈ ਹੈ, ਨਾ ਖਨੌਰੀ ਗਈ ਹੈ। ਅਸੀਂ ਸ਼ੰਭੂ ਵੀ ਬੈਠੇ ਹਾਂ, ਖਨੌਰੀ ਵੀ ਬੈਠੇ ਹਾਂ। ਸਾਰੇ ਸਿਆਸੀ ਜਿਹੜੀਆਂ ਪੰਜਾਬ ਦੀ ਪੱਖੀ ਸਿਆਸੀ ਧਿਰਾਂ ਨੇ, ਇਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ
ਕੀ ਇਹ ਮੰਗਾਂ ਜਿਹੜੀਆਂ ਨੇ ਜਾਇਜ਼ ਨੇ? ਕੀ ਕਿਸਾਨੀ ਸੰਘਰਸ਼ ਜਿਸ ਪਾਸੇ ਜਾ ਰਹੇ ਨੇ?
ਬਿਲਕੁਲ ਜਾਇਜ਼। ਦੇਖੋ, ਦੇਖੋ, ਗੱਲ ਸੁਣੋ, ਇਹ ਜਾਇਜ਼ ਇਸ ਕਰਕੇ ਨੇ ਵੀ ਜਿਹੜੀ MSP ਦੀ ਗੱਲ ਹੈ, ਪਹਿਲੀ ਗੱਲ ਆਪਾਂ MSP ਤੇ ਕਰਦੇ ਹਾਂ। ਤੁਸੀਂ ਜਾਂ ਨਾ ਤਾਂ ਇਹਨੂੰ ਓਪਨ ਮਾਰਕੀਟ ਛੱਡਿਆ, ਨਾ ਤੁਸੀਂ ਇਹਨਾਂ ਨੂੰ ਕਲੋਜ਼ ਮਾਰਕੀਟ ਛੱਡਿਆ। WTO ਤੁਸੀਂ ਸਾਈਨ ਕਰਨ ਜਾ ਰਹੇ ਹੋ। ਔਰ ਇਹ ਇਕੱਲਾ ਕਿਸਾਨੀ ਦਾ ਮਾਮਲਾ ਨਹੀਂ ਹੈਗਾ, ਇਹ ਟੋਟਲ ਇਸ ਮੁਲਕ ਦੇ ਕੰਜ਼ਿਊਮਰਸ ਦਾ ਮਾਮਲਾ ਹੈ। ਕਿਉਂਕਿ ਜੇ ਇੰਡੀਆ WTO sign ਕਰ ਦਿੰਦਾ, ਕਿ WTO ਬੜੀ ਵੱਡੀ ਮੰਗ ਹੈ, ਤੇ ਜਿਹੜਾ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਹੈ PDS, ਜਿਹਦੇ ਵਿੱਚ ਰਾਸ਼ਨ ਮਿਲਦਾ ਹੈਗਾ, ਉਹ WTO ਕਹਿੰਦਾ PDS ਖਤਮ ਕਰ। ਸੋ ਇਹ ਆਪਣੀ, ਮੇਰਾ ਖਿਆਲ ਹੈ ਵੀ ਹਿੰਦੁਸਤਾਨ ਦੇ ਆਵਾਮ ਨੂੰ ਸਮਝਣਾ ਚਾਹੀਦਾ, ਇਕੱਲਾ ਕਿਸਾਨੀ ਦਾ ਮਾਮਲਾ ਨਹੀਂ ਹੈ, ਇਹ ਸਾਰੇ ਆਵਾਮ ਦਾ ਮਾਮਲਾ ਹੈ, ਇਹ ਹਿੰਦੁਸਤਾਨ ਦੇ ਗਰੀਬ ਦਾ ਮਾਮਲਾ ਹੈ। ਇਹਨਾਂ ਨੇ ਇਹ ਮਾਮਲਾ ਪੰਜਾਬ ਦੇ ਸਿਰ ਮੜ੍ਹਤਾ, ਕਿਉਂਕਿ ਪੰਜਾਬ ਇੱਕ ਰਿਐਕਟਿੰਗ ਸਟੇਟ ਹੈ।
ਪੰਜਾਬ
ਹਾਂ, ਸੋ ਇਹ because ਇਹਨਾਂ ਨੂੰ ਸਮਝ ਹੀ ਨਹੀਂ ਮੰਡੀ ਨਾਓ, ਇਹ ਮੰਡੀਕਰਨ ਸਿਸਟਮ ਪੰਜਾਬ 'ਚ ਡਿਵੈਲਪ ਹੈ, ਕਿਉਂਕਿ ਬ੍ਰਿਟਿਸ਼ ਟਾਈਮ ਦਾ ਚੱਲਦਾ ਆ ਰਿਹਾ। ਇਹ ਯੂਪੀ, ਬਿਹਾਰ, ਮੱਧ ਪ੍ਰਦੇਸ਼ ਮੰਡੀਕਰਨ ਸਿਸਟਮ ਹੀ ਨਹੀਂ ਡਿਵੈਲਪ ਹੈ।
ਇੱਕ ਚੀਜ਼ ਹੋਰ ਕਲੀਅਰ ਕਰੋ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਜਿਹੜੇ ਕਿਸਾਨ ਦੀ ਕੀਮਤ ਜਿਹੜੀ ਹੈ ਉਹ ਆਪ ਨਹੀਂ ਉਹ ਤੈਅ ਕਰਦਾ, ਕਿਉਂਕਿ ਉਹ ਪੈਦਾ ਕਰਦਾ।
Price commission.
ਦੂਸਰੇ ਪਾਸੇ ਇੱਕ ਗੱਲ ਹੋਰ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਕਿਸਾਨ ਜਿਹੜੇ ਨੇ ਉਹ MSP ਹੋਰ ਫਸਲਾਂ ਦੇ ਵੀ ਮੰਗ ਰਹੇ ਨੇ।
ਦੇਖੋ, MSP
ਦੂਸਰੀ ਗੱਲ ਹੈ ਵੀ ਤੁਸੀਂ ਕਹਿੰਦੇ ਬੰਦਰਗਾਹਾਂ ਖੋਲ੍ਹ ਦਿੱਤੀਆਂ ਜਾਣ ਜਾਂ ਖੋਲ੍ਹ ਦਿੱਤੀ ਜਾਣ।
ਆਲਟਰਨੇਟਿਵ ਆਲਟਰਨੇਟਿਵ ਹੋਣਾ ਚਾਹੀਦਾ।
ਤੇ ਫਿਰ ਕੀ ਕਿਸਾਨਾਂ ਦੀ ਹੋਰ ਫਸਲਾਂ ਤੇ MSP ਮੰਗਣਾ, ਕੀ ਫਿਰ ਹੋਰ ਉਹਨਾਂ ਦੇ ਹੱਥਾਂ ਦੀ ਕੱਢਣ ਵਾਲੀ ਗੱਲ ਨਹੀਂ?
ਮੈਨੂੰ ਇੱਕ ਗੱਲ ਦੱਸੋ, ਜੇ ਵਪਾਰ ਕਰਾਚੀ ਔਰ ਬੰਬੇ 'ਚ ਹੋ ਸਕਦਾ ਹੈ, ਜੇ ਵਪਾਰ ਕਰਾਚੀ ਔਰ ਕਾਂਡਲਾ 'ਚ ਹੋ ਸਕਦਾ ਹੈ, ਉਹ ਅੰਮ੍ਰਿਤਸਰ ਤੇ ਲਾਹੌਰ 'ਚ ਕਿਉਂ ਨਹੀਂ ਹੋ ਸਕਦਾ? ਉਹ ਵਪਾਰ ਫਿਰੋਜ਼ਪੁਰ ਔਰ ਕਸੂਰ 'ਚ ਕਿਉਂ ਨਹੀਂ ਹੋ ਸਕਦਾ? ਠੀਕ ਹੈ, ਹੁਣ ਤੁਸੀਂ ਆ ਜਾਓ MSP। ਜਿਹੜਾ ਇਸ ਵੇਲੇ ਜਿਸ ਅਸੀਂ ਮਾਡਲ 'ਚ ਵਰਕ ਕਰ ਰਹੇ ਹਾਂ, ਉਹਦੇ 'ਚ ਜਿਹੜਾ ਕਿਸਾਨ ਹੈ, ਉਹ ਹਰ ਚੀਜ਼ ਪਰਚੂਨ 'ਚ ਲੈਂਦਾ ਤੇ ਥੋਕ 'ਚ ਵੇਚਦਾ ਤੇ ਉਹ ਉਸ ਕੀਮਤ ਤੇ ਵੇਚਦਾ ਜਿਹੜਾ ਤੀਜਾ ਬੰਦਾ ਤੈਅ ਕਰਦਾ ਹੈ। ਠੀਕ ਹੈ, ਔਰ ਕਿਹਨੂੰ ਵੇਚਣਾ ਉਹ ਵੀ ਤੀਜਾ ਬੰਦਾ ਤੈਅ ਕਰਦਾ। ਸੋ ਇਸ ਕਰਕੇ MSP ਦੀ ਜਿਹੜਾ ਲੀਗਲ ਬਾਈਂਡਿੰਗ ਹੈ, ਉਹ ਜ਼ਰੂਰੀ ਹੈ, ਤਾਂ ਕਿ ਕੋਈ ਬੰਦਾ ਉਸ ਕੀਮਤ ਤੋਂ ਜਿਹੜਾ, ਪਹਿਲਾਂ ਤਾਂ ਕੀਮਤ ਸਹੀ ਤੈਅ ਕਰੋ, ਉਹਦਾ ਕੈਲਕੂਲੇਸ਼ਨ ਦਾ ਮੈਕੈਨਿਜ਼ਮ ਸਹੀ ਹੋਵੇ, ਉਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਉਹ ਸਾਰੀਆਂ ਲੰਮੀਆਂ ਗੱਲਾਂ ਨੇ। ਸੈਕਿੰਡ ਗੱਲ ਇਹ ਹੈ ਵੀ ਜੇ ਤੁਸੀਂ ਉਸ ਤੋਂ ਬਾਅਦ MSP fix ਕਰਤੀ, ਅੱਜ ਸਾਡੇ ਨਾਲ ਸ਼ੂਗਰ ਕੇਨ ਚ ਕੀ ਹੋ ਰਿਹਾ?
ਵਿਕਾਸ ਨੂੰ ਵੇਖ ਲਵਾਂਗੇ।
ਗੰਨਾ ਮਿੱਲਾਂ ਕਿੰਨੀ ਕਿੰਨੀ ਦੇਰ ਪੈਸੇ ਨਹੀਂ। It is not MSP alone, it is timely payment. ਹੁਣ ਜਿਹੜਾ MSME act ਹੈ ਇੰਡੀਆ ਦਾ, ਉਹ ਜਿਹੜੀ SME ਹੈ, ਸਮਾਲ ਐਂਡ ਮੀਡੀਅਮ ਐਂਟਰਪ੍ਰਾਈਜ਼, ਉਹਦੇ 'ਚ ਕਹਿੰਦਾ ਵੀ ਜਿਹੜਾ ਵੈਂਡਰ 45 ਦਿਨ ਚ ਉਹਨਾਂ ਨੂੰ ਪੇਮੈਂਟ ਨਹੀਂ ਕਰਦਾ, ਉਹ is liable to pay interest. ਕੋਈ ਸ਼ੂਗਰ ਮਿਲ ਇੰਟਰਸਟ ਦਿੰਦੀ ਹੈ ਕਿਸਾਨ? ਸਾਲਾਂ ਦੇ ਸਾਲ ਲੱਗ ਜਾਂਦੇ ਹੈ ਗੰਨੇ ਦੀ ਪੇਮੈਂਟ ਵਾਸਤੇ। ਕਿਉਂ ਨਹੀਂ ਲਾਅ ਹੋਣਾ ਚਾਹੀਦਾ? ਜੇ ਉਹ ਲਾਅ ਇੰਡਸਟਰੀ ਲਈ ਹੈਗਾ, ਉਹ ਲਾਅ ਕਿਸਾਨ ਲਈ ਕਿਉਂ ਨਹੀਂ?
ਕੌਣ?
ਸੋ ਇਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਦੀ not only MSP but timeline fix ਹੋਣੀ ਚਾਹੀਦੀ ਹੈ ਵੀ ਹਰ ਫਸਲ ਦੀ ਇੰਨੀ ਦੇਰ ਚ ਕੀਮਤ ਹੋਣੀ ਚਾਹੀਦੀ।
ਪਾਰਲੀਮੈਂਟ ਇਲੈਕਸ਼ਨ ਆ ਰਹੀ ਹੈ, ਕਿਹੜੇ ਮੁੱਦਿਆਂ ਤੇ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਮਾਨ ਦੀ ਗੱਲ ਕਰ ਰਿਹਾ, ਕਿਹੜੇ ਮੁੱਦਿਆਂ ਤੇ?
ਪੰਜਾਬ ਦੇ ਸਾਰੇ ਮੁੱਦੇ ਦੇਖੋ, ਚਾਹੇ ਉਹ ਕਿਸਾਨੀ ਦਾ ਹੈ, ਚਾਹੇ ਜਵਾਨੀ ਦਾ ਹੈ, ਚਾਹੇ ਫਸਲਾਂ ਦਾ ਹੈ, ਚਾਹੇ ਨਸਲਾਂ ਦਾ ਹੈ, ਚਾਹੇ ਪੰਥਕ ਮੁੱਦੇ ਨੇ।
ਮੈਂ ਕਿੰਨਾ ਮੂੰਹ ਬਣਾ ਕੇ ਬੈਠਾ ਮੈਂ ਤਾਂ ਜਾ ਨਹੀਂ ਹੋਇਆ ਪਤਾ ਕਰਨ ਵੀ। ਫੋਨ ਤਾਂ ਕਰਿਆ, ਫੋਨ ਤੇ ਪਤਾ ਲੱਗਿਆ ਨਾ ਵੀ ਮੂੰਹ ਬਣਿਆ ਹੋਇਆ।
ਦੇਖੋ, ਸਾਡੇ ਮੁੱਦਿਆਂ ਨੂੰ ਅਸੀਂ ਤਿੰਨ ਹਿੱਸਿਆਂ ਵਿੱਚ ਡਿਵਾਈਡ ਕਰਦੇ ਹਾਂ। ਇੱਕ ਤਾਂ ਹੈਗੇ ਨੇ ਜਿਹੜੇ ਆਪਣੇ ਕੌਮੀ ਮੁੱਦੇ, ਜਿਹੜੇ ਸਿੱਖੀ ਨਾਲ ਰਿਲੇਟਡ, ਫਿਰ ਮੁੱਦੇ ਨੇ ਪੰਜਾਬ ਦੇ, ਪੰਜਾਬ ਦੇ ਫੈਡਰਲ ਢਾਂਚੇ ਦੇ, ਪੰਜਾਬ ਦੇ ਪਾਣੀਆਂ ਦੇ ਮੁੱਦੇ ਨੇ, ਪੰਜਾਬ ਦੇ ਪਾਵਰ ਦਾ ਮੁੱਦਾ ਹੈ, ਪੰਜਾਬ ਦੇ ਪਾਵਰ ਹਾਊਸਸ ਦਾ ਮੁੱਦੇ ਨੇ।
ਚੱਕਰ ਤਾਂ ਕਹਿੰਦਾ ਮੈਨੂੰ ਪੀਜ਼ਾ ਦੇ ਦੇ। ਪੀਜ਼ੇ ਜਾਣਾ ਕਿਹੜਾ ਸੌਖਾ ਕੰਮ ਹੈ?
ਖਾਲਿਸਤਾਨ ਦਾ।
ਦੇਖੋ, ਖਾਲਿਸਤਾਨ ਜਿਹੜੀ ਸੋਵਰੈਨਿਟੀ ਦਾ ਇਸ਼ੂ, ਸੋਵਰੈਨਿਟੀ ਦਾ ਇਸ਼ੂ ਲਈ ਇੱਕ ਤੁਹਾਨੂੰ ਬੇਬੀ ਸਟੈਪਸ, ਇਹ ਸਾਰੇ ਬੇਬੀ ਸਟੈਪਸ ਨੂੰ ਤੁਸੀਂ ਹਕੂਮਤ ਹਕੂਮਤ ਚ ਆ ਕੇ ਫਿਰ ਵੱਡੇ ਸਟੈਪਸ ਤੁਸੀਂ।
ਮੈਂ ਆਪ ਠੀਕ ਨਹੀਂ ਸੀਗਾ, ਉਹ ਪੂਰਾ ਹਫ਼ਤਾ ਮੈਂ ਆਪ ਬਿਮਾਰ ਰਿਹਾ। ਪਰ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਆਪ ਬਿਮਾਰ ਸੀ, ਮੈਂ ਕਿੱਦਾਂ ਚੱਲਣ ਜਾਵਾਂ? ਹੁਣ ਉਹ ਉਸ ਚੱਕਰ ਦੇ ਮੂੰਹ ਬਣਾਈ ਬੈਠਾ ਸਿੱਧਾ।
ਸੋ ਐਸ ਵੇਲੇ ਜਿਹੜੀ ਸਾਡੀ ਅੱਜ ਆ ਜਿਸ ਆਪਾਂ ਮੋੜ ਤੇ ਖੜੇ ਹਾਂ, ਦੌਰ ਤੇ ਖੜੇ ਹਾਂ, ਸਾਡੇ ਜਿਹੜੇ ਵਿਹੜੇ ਸੁੰਨੇ ਹੋ ਰਹੇ, ਚਾਹੇ ਉਹ
ਨਹੀਂ ਹੋਰ ਵੀ ਨਹੀਂ ਗਿਆ ਹੋਣਾ। ਪਤਾ ਮੈਂ ਸਹੀ ਨਹੀਂ ਕਰਨਾ।
ਹਿਜਰਤ ਕਰਕੇ ਹੋ ਰਹੇ ਨੇ, ਚਾਹੇ ਉਹ ਡਰੱਗ ਕਰਕੇ ਹੋ ਰਹੇ ਨੇ, ਕਿਉਂਕਿ ਸਾਨੂੰ ਪੰਜਾਬ 'ਚ ਬਚਾਉਣਾ ਵੀ ਬਹੁਤ ਜ਼ਰੂਰੀ ਹੈ।
ਕਿੰਨੀਆਂ ਸੀਟਾਂ ਦੀ ਇਲੈਕਸ਼ਨ ਹੈ
ਇਲੈਕਸ਼ਨ ਕੋਈ ਵੀ ਏਰੀਆ, ਕੋਈ ਵੀ 13 ਚੋਂ 13 ਸੀਟਾਂ, ਕੋਈ ਵੀ ਅਨਰਿਪਰੈਜ਼ੈਂਟਡ ਨਹੀਂ ਜਾਊਗੀ।
ਪੰਜਾਬ ਦੀ?
ਹੋ ਸਕਦਾ ਕਿ ਡਾਇਰੈਕਟ ਹੋਵੇ, ਕਿਤੇ ਅਰੇਂਜਮੈਂਟ ਚ ਹੋਵੇ, ਫੈਸਲਾ ਵਕਤ ਆ ਕੇ ਕਰੇਗਾ।
ਅਲਾਇੰਸ ਵੀ ਕਰ ਰਹੇ ਹੋ?
ਅਲਾਇੰਸ ਦੀ ਗੱਲ ਚੱਲ ਰਹੀ ਹੈ, ਬਾਕੀ ਵੇਖੋ ਕਿਵੇਂ ਕਿਵੇਂ ਵਾਪਰਦਾ ਹੈ। ਸੋ ਜਿਹੜੀਆਂ ਪੰਜਾਬ ਦੇ ਇਸ ਵੇਲੇ ਮੁੱਦੇ ਨੇ, ਉਹ ਬਹੁਤ ਇੰਪੋਰਟੈਂਟ ਨੇ ਸਿੱਖੀ। ਜਿਹੜਾ ਦੇਖੋ 47 ਦੇ ਵਿੱਚ ਸਾਨੂੰ ਪਤਾ ਕਿਵੇਂ
ਇਹਨਾਂ ਨੇ ਕਿੱਦਾਂ
ਸਾਡੀ ਹਿਜਰਤ ਹੋਈ,
ਮੈਂ ਉਹਨਾਂ ਨੇ ਵੀ ਇਲਜ਼ਾਮ ਲਾ ਦਿੱਤਾ
ਅਸੀਂ ਸਾਡੇ ਤੋਂ ਸਾਡਾ ਜਨਮ ਸਥਾਨ ਛੁੱਟ ਗਿਆ, ਸਾਡੇ ਤੋਂ ਸਾਡੀ ਰਾਜਧਾਨੀ ਛੁੱਟ ਗਈ, ਸਭ ਕੁਝ ਛੁੱਟ ਗਿਆ।
ਸਿਕਿਉਰਿਟੀ
ਅੱਜ ਜਿਹੜੇ
ਉਹਦਾ ਵੀ ਉਹ ਦਿਖ ਰਹੀ ਸੀ।
ਤੁਹਾਡੇ ਤੁਸੀਂ ਇੱਕ ਟ੍ਰੇਲਰ ਦੇਖ ਲਓ ਵੀ ਜੇ ਕੈਨੇਡੀਅਨ ਗਵਰਨਮੈਂਟ ਨੇ ਕੁਝ ਕਹਿਤਾ, ਜਿਹੜੇ ਸਾਡੇ ਉੱਥੇ ਬੱਚੇ ਬੈਠੇ ਆ, ਜਿਹੜੇ ਸਾਡੇ ਉੱਥੇ ਭਰਾ ਬੈਠੇ, ਉਹਨਾਂ ਨੂੰ ਇੱਕ ਝਟਕੇ 'ਚ ਇੱਥੇ ਆਉਣ ਦੀ ਮਨਾਹੀ ਕਰ ਦਿੱਤੀ। ਸੋ ਸਾਨੂੰ ਪੰਜਾਬ ਨੂੰ ਪੰਜਾਬੀਆਂ ਵਾਸਤੇ, ਸਿੱਖਾਂ ਵਾਸਤੇ ਵੀ ਬਚਾਉਣਾ ਹੈ। ਅਸੀਂ ਨਾ ਹਿਮਾਚਲ 'ਚ ਜ਼ਮੀਨ ਖਰੀਦ ਸਕਦੇ ਹਾਂ, ਨਾ ਰਾਜਸਥਾਨ 'ਚ ਜ਼ਮੀਨ ਖਰੀਦ ਸਕਦੇ ਹਾਂ, ਨਾ ਉੱਤਰਾਂਚਲ 'ਚ ਜ਼ਮੀਨ ਖਰੀਦ ਸਕਦੇ ਹਾਂ, ਇੱਥੇ ਸਾਰੀ ਖਰੀਦ ਸਕਦੇ ਹਾਂ। ਸੋ ਤਾਂ ਹੀ ਮੈਂ ਕਹਿੰਦਾ ਸਾਡਾ ਜਿਹੜਾ ਮਾਮਲਾ ਹੈ, ਅਸੀਂ ਪਹਿਲਾਂ ਇਸ ਖਿੱਤੇ ਨੂੰ ਵੀ ਬਚਾਉਣਾ ਹੈ, ਇਸ ਖਿੱਤੇ ਦੇ ਲੋਕਾਂ ਨੂੰ ਵੀ ਬਚਾਉਣਾ ਹੈ। ਉਹ ਤਾਂ ਹੀ ਬਚਣਗੇ ਜੇ ਅਸੀਂ ਇਸ ਖਿੱਤੇ ਦੇ ਪੱਖੀ ਹੋਵਾਂਗੇ, ਜੇ ਇਸ ਲੋਕਾਂ ਦੇ ਨਾਲ ਅਸੀਂ ਇਹਨਾਂ ਦੀ ਜੋ ਇਸ ਵੇਲੇ ਪ੍ਰੋਬਲਮਸ ਨੇ, ਅਸੀਂ ਆਪਣੇ ਬੱਚਿਆਂ ਨੂੰ ਇੱਥੇ ਰੱਖ ਪਾਈਏ, ਅਸੀਂ ਆਪਦੀਆਂ ਬੰਦਰਗਾਹਾਂ ਬਣਾ ਪਾਈਏ। ਸੋ ਇਹ ਮੁੱਦੇ ਨੇ ਜਿਹੜੇ ਇਮੀਡੀਏਟ ਅਟੈਂਸ਼ਨ ਮੰਗ ਰਹੇ ਨੇ ਅੱਜ। ਉਹ ਪੰਜਾਬੀਆਂ ਲਈ ਖੜੇ ਹੋਵੋ, ਬਾਹਰਲਿਆਂ ਦੇ ਜੇ ਤੁਸੀਂ ਲੜ ਲੱਗੇ ਰਹੋਗੇ ਤਾਂ ਤੁਹਾਡੇ ਦੇਖ ਲਓ ਪਿਛਲੇ ਇੱਕ ਸਾਲ ਦੇ ਵਿੱਚ ਆਪਣੇ ਨਾਲ ਕੀ ਕੀ ਵਾਪਰਿਆ।
ਜਵਾਨੀ ਤਾਂ ਸਾਰੀ ਬਾਹਰ ਜਾ ਰਹੀ ਹੈ।
ਜਵਾਨੀ ਬਾਹਰ ਜਾ ਰਹੀ ਹੈ, ਵਿਹੜੇ ਸੁੰਨੇ ਹੋ ਰਹੇ ਨੇ। ਉਹ ਇਹਨਾਂ ਨੇ ਕਰਨੇ ਹੀ ਕਰਨੇ ਨੇ। ਆ ਤੁਸੀਂ ਦੁਆਬੇ 'ਚ ਆਪਾਂ ਬੈਠੇ ਆ, ਕਿਸੇ ਪਿੰਡ ਚੱਲ ਜਾਓ, ਐਡੇ ਐਡੇ ਤਾਲੇ ਲੱਗੇ ਹੋਏ ਘਰਾਂ ਦੇ।
ਪੰਜਾਬ ਸਰਕਾਰ ਦੀ ਰੂਲਿੰਗ ਬਾਰੇ?
ਇਹ ਤਾਂ ਬਹੁਤ ਬੁਰੀ ਤਰ੍ਹਾਂ ਫੇਲ ਹੈ। ਦੱਸੋ। ਇਹ ਹਰ ਡਿਸੀਜਨ ਤੇ ਇਹ ਬੈਕਫੁੱਟ ਤੇ ਜਾਂਦਾ। ਇਹਨਾਂ ਨੇ ਕਿਹੜਾ ਡਿਸੀਜਨ ਲੈ ਕੇ ਖੜੇ ਹੋਏ? ਉਹ ਜਿਹੜੀਆਂ ਇਹਨਾਂ ਨੇ ਸੱਤ ਮੂਰਤਾਂ ਰਾਜ ਸਭਾ 'ਚ ਭੇਜੀਆਂ, ਉਹਨਾਂ ਨੂੰ ਕਦੀ ਸੁਣਿਆ ਵੀ ਪੰਜਾਬ ਬਾਰੇ ਗੱਲ ਕਰਦੇ? ਇੱਕ ਹਰਭਜਨ ਸਿੰਘ ਜਲੰਧਰੋਂ ਭੇਜਿਆ। ਹਰ ਕਲਾਕਾਰ, ਹਰ ਕ੍ਰਿਕਟਰ, ਹਰ ਖਿਡਾਰੀ ਜਿਹੜਾ ਆਪਣਾ 2020 2021 ਵਾਲਾ ਕਿਸਾਨੀ ਸੰਘਰਸ਼ ਵਿੱਚ ਪਾਰਟਿਸਿਪੇਟ ਕੀਤਾ, ਤੁਸੀਂ ਇਸ ਇਨਸਾਨ ਦੀ ਮੈਨੂੰ ਇੱਕ ਵੀ ਸਟੇਟਮੈਂਟ ਦਿਖਾਓ। ਠੀਕ ਹੈ, ਭਗਵੰਤ ਮਾਨ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਇੱਕ ਬਹੁਤ ਛੋਟੀ ਸੋਚ ਦਾ ਮਾਲਕ ਹੈ, ਇੱਕ ਵੈਂਜੈਂਸ ਨਾਲ ਚੱਲਦਾ ਹੈ। ਇਹਨੇ ਉਹ ਗਾਣਾ ਕੱਢਿਆ ਸਕੇਟਬੋਰਡ ਜਿਹੜੀ ਮੇਰੀ ਸਮਝ ਹੈ, ਉਹਦੇ ਰੋਸ ਦੇ ਵਜੋਂ ਇਹਨਾਂ ਨੇ ਉਹਦੀ ਸਿਕਿਉਰਿਟੀ ਘਟਾ ਦਿੱਤੀ, ਉਹ ਪਬਲਿਕ ਕਰਤਾ। ਨਾਲ ਹੀ ਇਹ ਜਿਹੜੇ ਲੋਕ ਸੀਗੇ ਸਟੇਟ ਏਜੰਸੀਜ਼ ਨਾਲ ਚੱਲਦੇ, ਸਾਧ ਸਿਮਰਨਜੀਤ ਸਿੰਘ ਮਾਨ ਨੇ ਪਾਰਲੀਮੈਂਟ 'ਚ ਵੀ ਕਿਹਾ ਵੀ ਤੁਸੀਂ ਇੰਡੀਅਨ ਸਟੇਟ ਨੂੰ ਉਹ ਐਕਟਿਵ ਕਰਤੇ, ਮਰਵਾਤੇ। ਉਹ ਜਿਨ੍ਹਾਂ ਨੇ ਮਾਰਿਆ, ਜਿਨ੍ਹਾਂ ਨੇ ਜ਼ਿੰਮੇਵਾਰੀਆਂ ਲਈਆਂ ਨੇ, ਉਹਨਾਂ ਦੀਆਂ ਤੁਸੀਂ ਜੇਲ੍ਹਾਂ ਕਿਉਂ ਖੋਲ੍ਹੀਆਂ? ਤੁਸੀਂ ਇਹ ਦੇਖੋ ਵੀ ਕਹਿੰਦੇ ਸੀ ਜੀ ਇੱਥੇ ਭਗਵੰਤ ਮਾਨ ਕਹਿੰਦਾ ਸੀ ਜੀ ਇੱਥੇ BMW ਆ ਰਹੀ ਹੈ, ਇੱਥੇ ਫਲਾਣਾ ਨਿਵੇਸ਼ ਆ ਰਿਹਾ। ਭਲੇ ਲੋਕੋ, ਉਹਦੇ ਨਾਲ ਜਿਹੜੀ ਤੁਹਾਡੀ ਹਿਜਰਤ ਹੈ ਰੁਕ ਜਾਣੀ ਹੈ। ਮਕੈਨੀਕਲ ਇੰਡਸਟਰੀ ਦੇ ਵਿੱਚ ਕਿਹਨੇ ਕੰਮ ਕਰਨਾ? ਪ੍ਰਵਾਸੀ ਨੇ ਇੱਥੇ ਕਰਨਾ। ਤੁਸੀਂ ਹੋਰ ਪ੍ਰਵਾਸੀ ਲਿਆ। ਤੁਹਾਨੂੰ ਇੱਥੇ ਲੋੜ ਹੈ ਉਹ ਨੌਕਰੀਆਂ ਕ੍ਰੀਏਟ ਕਰਨ ਦੀਆਂ ਜਿਹੜੀ ਤੁਹਾਡੇ ਬੱਚਿਆਂ ਨੂੰ ਲੱਖ ਲੱਖ, ਡੇਢ ਡੇਢ ਲੱਖ ਰੁਪਇਆ ਖਰਚ ਕਰਨਾ। ਉਹ ਆਉਣੀਆਂ ਨੇ ਫਿਨਟੈਕ ਨਾਲ, ਉਹ ਆਉਣੀਆਂ ਨੇ ਟੈਕਨੋਲੋਜੀ ਨਾਲ, ਉਹ ਆਉਣੀਆਂ ਨੇ ਫਾਈਨੈਂਸ ਨਾਲ। ਉਹ ਇੱਥੇ ਜੇ ਬੰਬੇ, ਪੂਨੇ ਬੈਂਕਾਂ ਦੇ ਹੈੱਡਕੁਆਟਰ ਬਣ ਸਕਦੇ, ਪੰਜਾਬ ਕਿਉਂ ਨਹੀਂ ਬਣ ਸਕਦੇ?
ਮਾਨ ਸਾਹਿਬ, ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਵੀ ਤੁਸੀਂ ਪੰਜਾਬ ਦੇ ਬਹੁਤ ਹਿਤੈਸ਼ੀ ਹੋ ਔਰ ਪੰਜਾਬ ਲਈ ਤੁਹਾਡੇ ਅੰਦਰ ਪਿਆਰ ਵੀ ਹੈ ਔਰ ਬੜੀ ਡੂੰਘਾਈ ਦੇ ਵਿੱਚ ਤੁਸੀਂ ਜਾਣਕਾਰੀ ਦੇ ਰਹੇ ਹੋ ਔਰ ਪੜ੍ਹੇ ਲਿਖੇ ਵੀ ਹੋ। ਇੱਕ ਮਹਾਰਾਜ ਦਾ ਕਹਿਣਾ ਵੀ ਰਾਜ ਬਿਨਾਂ ਕੁਛ ਨਹੀਂ ਹੁੰਦਾ, ਤੇ ਕੀ ਸਮਝਦੇ ਹੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਮਾਨ ਕਿਸੇ ਸੱਤਾ ਦਾ ਹਿੱਸਾ ਬਣੂਗਾ? ਕਿਉਂਕਿ ਜਿਹੜੀਆਂ ਗੱਲਾਂ ਤੁਸੀਂ ਦੱਸ ਰਹੇ ਹੋ, ਇਹ ਸੱਤਾ 'ਚ ਆ ਕੇ ਪੂਰੀਆਂ ਕੀਤੀਆਂ ਜਾਣਗੀਆਂ।
ਹਕੂਮਤ ਵਿੱਚ ਆਵਾਂਗੇ, ਬਿਲਕੁਲ ਆਵਾਂਗੇ, ਛੇਤੀ ਆਵਾਂਗੇ ਔਰ ਉਹਦਾ ਪਹਿਲਾ ਨਮੂਨਾ ਤੁਹਾਨੂੰ ਕੁਛ ਮਹੀਨਿਆਂ 'ਚ ਮਿਲੇਗਾ।
ਪੰਜਾਬ ਵਿੱਚ ਜਿਹੜਾ ਚਿੱਟਾ, ਜਿਹੜਾ ਨਸ਼ਾ ਆ, ਬੇਰੁਜ਼ਗਾਰੀ ਤੇ ਭ੍ਰਿਸ਼ਟਾਚਾਰ, ਉਹਦੇ ਬਾਰੇ ਦੱਸੋ।
ਤੁਸੀਂ ਮੈਨੂੰ ਇੱਕ ਗੱਲ, ਮੇਰਾ ਇੱਕੋ ਹੀ ਸਵਾਲ ਹੈ।
ਉਹਦੇ ਬਾਰੇ ਬੋਲੋ।
ਇੱਕ ਅੰਮ੍ਰਿਤਪਾਲ ਸਿੰਘ ਨੂੰ ਫੜਨ ਲਈ ਇਹ 80,000 ਪੁਲਿਸ ਫੋਰਸ ਲਾ ਸਕਦੇ ਨੇ। ਇਹ ਚੀਫ ਮਿਨਿਸਟਰ ਅਮਿਤ ਸ਼ਾਹ ਨੂੰ ਮਿਲ ਕੇ CRP ਦੀਆਂ ਬਟਾਲੀਅਨਸ ਮੰਗਵਾ ਸਕਦਾ ਹੈ। ਡਰੱਗ ਰੋਕਣ ਲਈ ਇਹਨਾਂ ਨੇ ਕੋਈ ਕੰਮ ਕੀਤਾ? ਕੋਈ ਸਪੈਸ਼ਲ ਐਕਸ਼ਨ ਲਿਆ? ਇਹ ਕਿਵੇਂ ਹੋ ਸਕਦਾ ਜੇ ਇਹ ਚਾਹਣ ਤੇ ਨਾ ਹੋਵੇ? ਇਹ ਜਦੋਂ ਇੱਥੇ ਕੋਈ ਰੇਲ ਰੋਕੋ ਦਾ ਵੀ ਸੱਦਾ ਦੇ ਦਿੰਦੇ ਆ, ਹੁਣ 1 ਫਰਵਰੀ ਨੂੰ ਸਾਨੂੰ ਘਰਾਂ ਚੋਂ ਨਹੀਂ ਨਿਕਲਣ ਦਿੰਦੇ, ਸਾਰੀ ਸਟੇਟ ਮਸ਼ੀਨਰੀ ਖੜੀ ਹੋ ਜਾਂਦੀ। ਤੇ ਤੁਹਾਡਾ ਕੀ ਖਿਆਲ ਹੈ, ਇਹਨਾਂ ਨੂੰ ਪਤਾ ਨਹੀਂ ਵੀ ਡਰੱਗ ਕੌਣ ਵੇਚ ਰਿਹਾ ਤੇ ਕੌਣ ਵੇਚ ਰਿਹਾ ਤੇ ਕਿਵੇਂ ਵੇਚ ਰਿਹਾ? ਜਦੋਂ ਮੈਂ ਸਟੂਡੈਂਟ ਸੀਗਾ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਵਿੱਚ 89 ਤੋਂ 93, ਉਸ ਵਕਫੇ ਜਦੋਂ ਹਥਿਆਰਬੰਦ ਸੰਘਰਸ਼ ਚੱਲਦਾ ਸੀ, ਦਿੱਲੀ ਬੰਬੇ ਡਰੱਗ ਹੁੰਦੀ ਸੀ, ਇਸ ਖਿੱਤੇ 'ਚ ਡਰੱਗ ਨਹੀਂ ਸੀ। ਜਦੋਂ 95 ਤੋਂ ਬਾਅਦ ਹਥਿਆਰਬੰਦ ਸੰਘਰਸ਼ ਖਤਮ ਹੁੰਦਾ ਹੈ, ਉਦੋਂ ਬਾਅਦ ਇਸ ਖਿੱਤੇ 'ਚ ਡਰੱਗ ਆ ਜਾਂਦਾ। ਇਹਦੇ ਤੋਂ ਆਪਾਂ ਕੀ ਸਮਝੀਏ? ਜੇ ਇਹਦੀਆਂ ਹਕੂਮਤਾਂ ਇੱਕ ਮੈਂ ਅਮਰੀਕਾ ਤੋਂ ਤੁਹਾਨੂੰ ਐਗਜ਼ਾਮਪਲ ਦਿੰਦਾ, ਉੱਥੇ ਕਨਸੈਪਟ ਹੈਗਾ ਇੰਡੀਅਨ ਟੈਰੀਟਰੀਜ਼। ਉਹ ਟੈਰੀਟਰੀਜ਼, ਉਹ ਖਿੱਤੇ ਉਹ ਨੇ ਜਿਹੜੇ ਖਿੱਤਿਆਂ ਦੇ ਵਿੱਚ ਫੈਡਰਲ ਲਾਅ ਐਪਲੀਕੇਬਲ ਨਹੀਂ ਹੈ। ਉਹ ਕਹਿੰਦੇ ਜਿਹੜੇ ਐਬੋਰੀਜਨਲਸ ਨੇ, ਜਿਹੜੇ ਇੱਥੋਂ ਦੇ ਆਦਿਵਾਸੀ ਹੈ, ਉਹਨਾਂ ਨੂੰ ਇੰਡੀਅਨ ਟੈਰੀਟਰੀਜ਼ 'ਚ ਰੱਖੋ। ਉਹਨਾਂ ਨੂੰ ਜੀ ਉੱਥੇ ਲਿਬਰਟੀ ਹੈ, ਫੈਡਰਲ ਲਾਅ ਐਪਲੀਕੇਬਲ ਨਹੀਂ ਹੈ, ਉੱਥੇ ਪੜ੍ਹਨਾ ਨਹੀਂ ਜ਼ਰੂਰੀ, ਉੱਥੇ ਪ੍ਰੋਸਟੀਟਿਊਸ਼ਨ ਇਲੀਗਲ ਨਹੀਂ ਹੈ, ਉੱਥੇ ਜੂਆ ਇਲੀਗਲ ਨਹੀਂ, ਹਰ ਦੁਨੀਆ ਦਾ ਐਬ ਉੱਥੇ ਲੱਗਦਾ। ਸੋ ਜਿਹੜੀਆਂ ਕੌਮਾਂ ਨੂੰ ਖਤਮ ਕਰਨਾ ਹੁੰਦਾ ਨਾ ਹਕੂਮਤਾਂ, ਮੈਂ ਅਮਰੀਕਾ ਦਾ ਐਗਜ਼ਾਮਪਲ ਦੇ ਰਿਹਾ ਕਿਉਂਕਿ ਬੀਕਨ ਆਫ ਡੈਮੋਕ੍ਰੇਸੀ ਆਪਦੇ ਆਪ ਨੂੰ ਕਹਿੰਦਾ, ਉਹਨਾਂ ਨੇ ਵੀ ਉਵੇਂ ਉਹ ਬਣਾਤੇ ਨੇ ਖਿੱਤੇ। ਜਿਹੜੀਆਂ ਹਕੂਮਤਾਂ ਨੂੰ ਖਤਮ ਕਰਨਾ ਹੋਵੇ, ਜਿਹੜੀਆਂ ਹਕੂਮਤਾਂ ਨੇ ਜਿਹੜੀਆਂ ਕੌਮਾਂ ਨੂੰ ਖਤਮ ਕਰਨਾ ਹੋਵੇ, ਉਹ ਆਹੀ ਕੁਛ ਕਰਦੀਆਂ ਨੇ ਜੋ ਸਾਡੇ ਨਾਲ ਵਾਪਰ ਰਿਹਾ। ਔਰ ਇੰਡੀਅਨ ਸਟੇਟ ਐਸੀ ਹੈ, they want Kashmir without the Kashmiris, they want Punjab without the Punjabis. ਮੇਰਾ ਖਿਆਲ ਹੈ ਮੁਸ਼ਕਲ ਗੱਲ ਹੈ। ਤੁਸੀਂ ਉਸ ਖਿੱਤੇ ਦੇ ਜਿਹੜੇ, ਅਸੀਂ ਕੋਈ ਸਾਊਦੀ ਅਰੇਬੀਆ ਤੋਂ ਤਾਂ ਆਏ ਨਹੀਂ, ਅਸੀਂ ਤਾਂ ਇਸ ਧਰਤੀ ਦੇ ਪੁੱਤਰ, ਇਸ ਧਰਤੀ ਚੋਂ ਜਨਮ ਲਿਆ, ਅਸੀਂ ਕਿਤੇ ਨਹੀਂ ਜਾਣਾ। ਔਰ ਇਹ ਹੁਣ ਪੰਜਾਬ ਨੂੰ ਰਿਅਲਾਈਜ਼ ਹੋ ਗਿਆ ਕਿ ਸਾਡੇ ਵਿਹੜੇ ਵੀ ਸੁੰਨੇ ਹੋ ਗਏ, ਸਾਡੀ ਜ਼ਮੀਨ ਵੀ ਬੰਜਰ ਹੋ ਗਈ। ਹੁਣ ਪਾਣੀਆਂ ਦੀ ਗੱਲ ਆਪਾਂ ਕਰ ਰਹੇ ਸੀ। ਪਾਣੀਆਂ ਦੇ ਵਿੱਚ ਤੁਸੀਂ ਇਹ ਦੱਸੋ ਕਿ ਰੋਪੜ ਤੋਂ ਲਾਈਨਡ ਕਨਾਲਸ ਬਣਾ ਕੇ ਇਹ ਪਾਣੀ ਲੈ ਗਏ। ਸਤਲੁਜ ਬਿਆਸ ਤੇ ਪਾਣੀ ਨਹੀਂ ਵਗਦਾ, ਸਤਲੁਜ ਬਿਆਸ ਤਾਂ ਵਾਹਤੀ ਆਪਾਂ ਸਾਰੀ। ਤੇ ਪੰਜਾਬ 'ਚ ਤਾਂ ਜੇ ਪਾਣੀ ਨਹੀਂ ਵਗੂਗਾ ਤੇ ਵਾਟਰ ਟੇਬਲ ਕਿੱਥੇ ਜਾਊਗਾ? ਤੁਸੀਂ ਮੈਨੂੰ ਦੱਸ ਦਿਓ, ਕਿਤੇ ਪਾਣੀ ਪੰਜਾਬ 'ਚ ਵਗਦਾ? ਕੱਚੀ ਨਹਿਰ, ਕੱਚਾ ਦਰਿਆ, ਵਗਦਾ ਹੀ ਨਹੀਂ ਪਾਣੀ ਪੰਜਾਬ 'ਚ। ਪੁੰਛ ਚਲੇ ਜਾਓ, ਚਨਾਹ ਦੇ ਕੰਢੇ 4 ਫੁੱਟ ਤੇ ਪਾਣੀ। ਇੱਕ ਪਾਸੇ ਚਨਾਹ ਹੈ, ਇੱਕ ਪਾਸੇ ਪੁੰਛ ਹੈ ਔਰ ਇੱਕ ਪਾਸੇ ਪਾਕਿਸਤਾਨ ਵਾਲਾ ਪੰਜਾਬ ਹੈ, 4 ਫੁੱਟ ਤੇ ਪਾਣੀ।
ਠੀਕ ਹੈ, thank you.
Kushalpal Singh ਮਾਨ ਮੇਰਾ ਨਾਮ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜਨਰਲ ਸੈਕਟਰੀ ਹਾਂ ਤੇ ਮੈਨੂੰ ਸਾਰੀ ਪਾਰਟੀ ਦੇ ਤੇ ਕਿਉਂਕਿ ਮੇਰੇ ਕੋਲ ਜ਼ਿੰਮੇਵਾਰੀ ਬਾਹਰਲੇ ਮੁਲਕਾਂ ਦੀ ਵੀ ਹੈ ਤੇ ਉਸ ਤੋਂ ਬਾਅਦ ਮੈਨੂੰ ਮੇਰੀ ਡਿਊਟੀ ਲੱਗੀ ਹੈ ਪਾਰਟੀ ਵੱਲੋਂ ਵੀ ਇਸ ਹਲਕੇ ਨੂੰ ਰਿਪਰੈਜ਼ੈਂਟ ਕਰਨਾ, ਇੱਥੋਂ ਇਲੈਕਸ਼ਨ ਲੜਨਾ ਔਰ ਗੁਰੂ ਦੀ ਮਿਹਰ ਨਾਲ ਫਤਿਹ ਲੈ ਕੇ ਇਸ ਹਲਕੇ ਦੀ ਆਵਾਜ਼ ਇੰਡੀਅਨ ਪਾਰਲੀਮੈਂਟ 'ਚ।
ਕਿਸਾਨਾਂ ਦਾ ਮੁੱਦਾ ਬਹੁਤ ਗਰਮਾਇਆ ਹੈ। ਜੇ ਆਪਾਂ ਗੱਲ ਨੂੰ ਉੱਥੋਂ ਸ਼ੁਰੂ ਕਰੀਏ, ਕਿਸਾਨਾਂ ਦੇ ਮੁੱਦੇ ਦੀ ਗੱਲ ਕਰੀਏ, ਤੇ ਕਿਸਾਨਾਂ ਦੀਆਂ ਮੰਗਾਂ ਬਾਰੇ ਜਾਂ ਕਿਸਾਨਾਂ ਦੇ ਸੰਘਰਸ਼ ਬਾਰੇ ਕੀ ਕਹੋਗੇ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਮੇਰੀ ਬੇਨਤੀ ਹੋਏਗੀ ਜਿਹੜੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਆਪਦੇ ਵਕੀਲ ਕੇ ਤੁਸੀਂ ਇਕਜੁੱਟ ਹੋ ਕੇ ਲੜੋ, ਜੇ ਤੁਸੀਂ ਸਿੰਸੀਅਰ ਹੋ। ਔਰ ਇਹਦੇ ਤੋਂ ਅੱਗੇ ਉੱਠ ਕੇ ਜਿਹੜੀਆਂ ਸਿਆਸੀ ਧਿਰਾਂ ਨੇ, ਅੱਜ ਸਿਵਾਏ ਅਕਾਲੀ ਦਲ ਅੰਮ੍ਰਿਤਸਰ ਤੋਂ ਕੋਈ ਸਿਆਸੀ ਧਿਰ ਨਾ ਸ਼ੰਭੂ ਗਈ ਹੈ, ਨਾ ਖਨੌਰੀ ਗਈ ਹੈ। ਅਸੀਂ ਸ਼ੰਭੂ ਵੀ ਬੈਠੇ ਹਾਂ, ਖਨੌਰੀ ਵੀ ਬੈਠੇ ਹਾਂ। ਸਾਰੀ ਸਿਆਸੀ ਜਿਹੜੀਆਂ ਪੰਜਾਬ ਦੀ ਪੱਖੀ ਸਿਆਸੀ ਧਿਰਾਂ ਨੇ, ਇਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ
ਕੀ ਇਹ ਮੰਗਾਂ ਜਿਹੜੀਆਂ ਨੇ ਜਾਇਜ਼ ਨੇ? ਕੀ ਕਿਸਾਨੀ ਸੰਘਰਸ਼ ਜਿਸ ਪਾਸੇ ਜਾ ਰਹੇ ਨੇ?
ਬਿਲਕੁਲ ਜਾਇਜ਼ ਨੇ। ਦੇਖੋ, ਦੇਖੋ, ਗੱਲ ਸੁਣੋ, ਇਹ ਜਾਇਜ਼ ਇਸ ਕਰਕੇ ਨੇ ਵੀ ਜਿਹੜੀ MSP ਦੀ ਗੱਲ ਹੈ, ਪਹਿਲੀ ਗੱਲ ਆਪਾਂ MSP ਦੀ ਗੱਲ ਕਰੀਏ। ਤੁਸੀਂ ਜਾਂ ਨਾ ਤਾਂ ਇਹਨੂੰ ਓਪਨ ਮਾਰਕੀਟ ਛੱਡਿਆ, ਨਾ ਤੁਸੀਂ ਇਹਨਾਂ ਨੂੰ ਕਲੋਜ਼ ਮਾਰਕੀਟ ਛੱਡਿਆ। WTO ਤੁਸੀਂ ਸਾਈਨ ਕਰਨ ਜਾ ਰਹੇ ਹੋ। ਔਰ ਇਹ ਇਕੱਲਾ ਕਿਸਾਨੀ ਦਾ ਮਾਮਲਾ ਨਹੀਂ ਹੈਗਾ, ਇਹ ਟੋਟਲ ਇਸ ਮੁਲਕ ਦੇ ਕੰਜ਼ਿਊਮਰਸ ਦਾ ਮਾਮਲਾ ਹੈ। ਕਿਉਂਕਿ ਜੇ ਇੰਡੀਆ WTO sign ਕਰ ਦਿੰਦਾ, ਕੋਈ WTO ਬੜੀ ਵੱਡੀ ਮੰਗ ਹੈ, ਤੇ ਜਿਹੜਾ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਹੈ PDS, ਜਿਹਦੇ ਚ ਰਾਸ਼ਨ ਮਿਲਦਾ ਹੈਗਾ, ਉਹ WTO ਕਹਿੰਦਾ PDS ਖਤਮ ਕਰ। ਸੋ ਇਹ ਆਪਣੀ, ਮੇਰਾ ਖਿਆਲ ਹੈ ਵੀ ਹਿੰਦੁਸਤਾਨ ਦੇ ਆਵਾਮ ਨੂੰ ਸਮਝਣਾ ਚਾਹੀਦਾ, ਇਕੱਲਾ ਕਿਸਾਨੀ ਦਾ ਮਾਮਲਾ ਨਹੀਂ ਹੈ, ਇਹ ਸਾਰੇ ਆਵਾਮ ਦਾ ਮਾਮਲਾ ਹੈ, ਇਹ ਹਿੰਦੁਸਤਾਨ ਦੇ ਗਰੀਬ ਦਾ ਮਾਮਲਾ ਹੈ। ਇਹਨਾਂ ਨੇ ਇਹ ਮਾਮਲਾ ਪੰਜਾਬ ਦੇ ਸਿਰ ਮੜ੍ਹਤਾ, ਕਿਉਂਕਿ ਪੰਜਾਬ ਇੱਕ ਰਿਐਕਟਿੰਗ ਸਟੇਟ ਹੈ।
ਪੰਜਾਬ
ਹਾਂ, ਸੋ ਇਹ because ਇਹਨਾਂ ਨੂੰ ਸਮਝ ਹੀ ਨਹੀਂ ਮੰਡੀ ਨਾਓ, ਇਹ ਮੰਡੀਕਰਨ ਸਿਸਟਮ ਪੰਜਾਬ 'ਚ ਡਿਵੈਲਪ ਹੈ, ਇਹ ਵੀ ਬ੍ਰਿਟਿਸ਼ ਟਾਈਮ ਦਾ ਚੱਲਦਾ ਆ ਰਿਹਾ। ਇਹ ਯੂਪੀ, ਬਿਹਾਰ, ਮੱਧ ਪ੍ਰਦੇਸ਼ ਮੰਡੀਕਰਨ ਸਿਸਟਮ ਹੀ ਨਹੀਂ ਡਿਵੈਲਪ ਹੈ।
ਤਾਂ ਇੱਕ ਚੀਜ਼ ਹੋਰ ਕਲੀਅਰ ਕਰੋ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਜਿਹੜੀ ਕਿਸਾਨ ਦੀ ਕੀਮਤ ਜਿਹੜੀ ਹੈ ਉਹ ਆਪ ਹੀ ਉਹ ਤੈਅ ਕਰਦਾ, ਕਿਉਂਕਿ ਉਹ ਪੈਦਾ ਕਰਦਾ।
Price commission.
ਦੂਸਰੇ ਪਾਸੇ ਇੱਕ ਗੱਲ ਹੋਰ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਕਿਸਾਨ ਜਿਹੜੇ ਨੇ ਉਹ MSP ਹੋਰ ਫਸਲਾਂ ਦੇ ਵੀ ਮੰਗ ਰਹੇ ਨੇ।
ਦੇਖੋ, MSP
ਦੂਸਰੀ ਗੱਲ ਹੈ ਵੀ ਤੁਸੀਂ ਕਹਿੰਦੇ ਬੰਦਰਗਾਹਾਂ ਖੋਲ੍ਹ ਦਿੱਤੀਆਂ ਜਾਣ ਜਾਂ ਬੰਬਾ ਜਾਂ ਹੋਰ ਖੋਲ੍ਹ ਦਿੱਤੀ ਜਾਣ।
ਆਲਟਰਨੇਟਿਵ ਹੋਣਾ ਚਾਹੀਦਾ।
ਤੇ ਫਿਰ ਕੀ ਕਿਸਾਨਾਂ ਦੀ ਹੋਰ ਫਸਲਾਂ ਤੇ MSP ਮੰਗਣਾ, ਕੀ ਫਿਰ ਹੋਰ ਉਹਨਾਂ ਦੇ ਹੱਥਾਂ 'ਚ ਕੱਢਣ ਵਾਲੀ ਗੱਲ ਨਹੀਂ?
ਮੈਨੂੰ ਇੱਕ ਗੱਲ ਦੱਸੋ।
ਹੈਲੋ, ਹਾਂਜੀ।
ਜੇ ਵਪਾਰ ਕਰਾਚੀ ਔਰ ਬੰਬੇ 'ਚ ਹੋ ਸਕਦਾ ਹੈ, ਜੇ ਵਪਾਰ ਕਰਾਚੀ ਔਰ ਕਾਂਡਲਾ 'ਚ ਹੋ ਸਕਦਾ ਹੈ, ਉਹ ਅੰਮ੍ਰਿਤਸਰ ਤੇ ਲਾਹੌਰ 'ਚ ਕਿਉਂ ਨਹੀਂ ਹੋ ਸਕਦਾ?
ਪਤਾ ਨਹੀਂ ਸਰ, ਮੈਂ ਤੁਹਾਨੂੰ ਭੇਜੀ ਤਾਂ
ਉਹ ਵਪਾਰ ਫਿਰੋਜ਼ਪੁਰ ਔਰ ਕਸੂਰ 'ਚ ਕਿਉਂ ਨਹੀਂ ਹੋ ਸਕਦਾ? ਠੀਕ ਹੈ, ਹੁਣ ਤੁਸੀਂ ਆ ਜਾਓ MSP ਤੇ। ਜਿਹੜਾ ਇਸ ਵੇਲੇ ਜਿਸ ਅਸੀਂ ਮਾਡਲ 'ਚ ਵਰਕ ਕਰ ਰਹੇ ਹਾਂ, ਉਹਦੇ 'ਚ ਜਿਹੜਾ ਕਿਸਾਨ ਹੈ ਉਹ ਹਰ ਚੀਜ਼ ਪਰਚੂਨ 'ਚ ਲੈਂਦਾ ਤੇ ਥੋਕ 'ਚ ਵੇਚਦਾ ਹੈ, ਤੇ ਉਹ ਉਸ ਕੀਮਤ ਤੇ ਵੇਚਦਾ ਜਿਹੜਾ ਤੀਜਾ ਬੰਦਾ ਤੈਅ ਕਰਦਾ ਹੈ। ਠੀਕ ਹੈ, ਔਰ ਕਿਹਨੂੰ ਵੇਚਣਾ ਉਹ ਵੀ ਤੀਜਾ ਬੰਦਾ ਤੈਅ ਕਰਦਾ। ਸੋ ਇਸ ਕਰਕੇ MSP ਦੀ ਜਿਹੜਾ ਲੀਗਲ ਬਾਈਂਡਿੰਗ ਹੈ, ਉਹ ਜ਼ਰੂਰੀ ਹੈ, ਤਾਂ ਕਿ ਕੋਈ ਬੰਦਾ ਉਸ ਕੀਮਤ ਤੋਂ ਜਿਹੜਾ, ਪਹਿਲਾਂ ਤਾਂ ਕੀਮਤ ਸਹੀ ਤੈਅ ਕਰੋ, ਉਹਦਾ ਕੈਲਕੂਲੇਸ਼ਨ ਦਾ ਮੈਕੈਨਿਜ਼ਮ ਸਹੀ ਹੋਵੇ, ਉਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਉਹ ਸਾਰੀਆਂ ਲੰਬੀਆਂ ਗੱਲਾਂ ਨੇ। ਸੈਕਿੰਡ ਗੱਲ ਇਹ ਹੈ ਵੀ ਜੇ ਤੁਸੀਂ ਉਸ ਤੋਂ ਬਾਅਦ MSP fix ਕਰਤੀ, ਅੱਜ ਸਾਡੇ ਨਾਲ ਸ਼ੂਗਰ ਕੇਨ 'ਚ ਕੀ ਹੋ ਰਿਹਾ? ਗੰਨਾ ਮਿੱਲਾਂ ਕਿੰਨੀ ਕਿੰਨੀ ਦੇਰ ਪੈਸੇ ਨਹੀਂ। It is not MSP alone, it is timely payment. ਹੁਣ ਜਿਹੜਾ MSME act ਹੈ ਇੰਡੀਆ ਦਾ, ਉਹ ਜਿਹੜੀ SME, small and medium enterprise, ਉਹਦੇ 'ਚ ਕਹਿੰਦਾ ਵੀ ਜਿਹੜਾ ਵੈਂਡਰ 45 ਦਿਨ 'ਚ ਉਹਨਾਂ ਨੂੰ ਪੇਮੈਂਟ ਨਹੀਂ ਕਰਦਾ, ਉਹ is liable to pay interest. ਕੋਈ ਸ਼ੂਗਰ ਮਿਲ ਇੰਟਰਸਟ ਦਿੰਦੀ ਹੈ ਕਿਸਾਨ? ਸਾਲਾਂ ਦੇ ਸਾਲ ਲੱਗ ਜਾਂਦੇ ਹੈ ਗੰਨੇ ਦੀ ਪੇਮੈਂਟ ਵਾਸਤੇ। ਕਿਉਂ ਨਹੀਂ ਲਾਅ ਹੋਣਾ ਚਾਹੀਦਾ? ਜੇ ਉਹ ਲਾਅ ਇੰਡਸਟਰੀ ਲਈ ਹੈਗਾ, ਉਹ ਲਾਅ ਕਿਸਾਨ ਲਈ ਕਿਉਂ ਨਹੀਂ? ਸੋ ਇਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਦੀ not only MSP but timeline fix ਹੋਣੀ ਚਾਹੀਦੀ ਹੈ ਵੀ ਹਰ ਫਸਲ ਦੀ ਇੰਨੀ ਦੇਰ ਚ ਕੀਮਤ ਹੋਣੀ ਚਾਹੀਦੀ ਹੈ।
ਪਾਰਲੀਮੈਂਟ ਇਲੈਕਸ਼ਨ ਆ ਰਹੀ ਹੈ, ਕਿਹੜੇ ਮੁੱਦਿਆਂ ਤੇ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਮਾਨ ਦੀ ਗੱਲ ਕਰ ਰਿਹਾ?
ਪੰਜਾਬ ਦੇ ਸਾਰੇ ਮੁੱਦੇ ਦੇਖੋ, ਚਾਹੇ ਉਹ ਕਿਸਾਨੀ ਦਾ ਹੈ, ਚਾਹੇ ਜਵਾਨੀ ਦਾ ਹੈ, ਚਾਹੇ ਫਸਲਾਂ ਦਾ ਹੈ, ਚਾਹੇ ਨਸਲਾਂ ਦਾ ਹੈ, ਚਾਹੇ ਪੰਥਕ ਮੁੱਦੇ ਨੇ। ਦੇਖੋ, ਸਾਡੇ ਮੁੱਦਿਆਂ ਨੂੰ ਅਸੀਂ ਤਿੰਨ ਹਿੱਸਿਆਂ ਵਿੱਚ ਡਿਵਾਈਡ ਕਰਦੇ ਹਾਂ। ਇੱਕ ਤਾਂ ਹੈਗੇ ਨੇ ਜਿਹੜੇ ਆਪਣੇ ਕੌਮੀ ਮੁੱਦੇ, ਜਿਹੜੇ ਸਿੱਖੀ ਨਾਲ ਰਿਲੇਟਡ, ਫਿਰ ਮੁੱਦੇ ਨੇ ਪੰਜਾਬ ਦੇ, ਪੰਜਾਬ ਦੇ ਫੈਡਰਲ ਢਾਂਚੇ ਦੇ, ਪੰਜਾਬ ਦੇ ਪਾਣੀਆਂ ਦੇ ਮੁੱਦੇ ਨੇ, ਪੰਜਾਬ ਦੇ ਪਾਵਰ ਦਾ ਮੁੱਦਾ ਹੈ, ਪੰਜਾਬ ਦੇ ਪਾਵਰ ਹਾਊਸਿਸ ਦਾ ਮੁੱਦਾ ਹੈ।
ਖਾਲਿਸਤਾਨ ਦਾ?
ਦੇਖੋ, ਖਾਲਿਸਤਾਨ ਜਿਹੜੀ ਸੋਵਰੈਨਿਟੀ ਦਾ ਇਸ਼ੂ, ਸੋਵਰੈਨਿਟੀ ਦਾ ਇਸ਼ੂ ਲਈ ਇੱਕ ਤੁਹਾਨੂੰ ਬੇਬੀ ਸਟੈਪਸ, ਇਹ ਸਾਰੇ ਬੇਬੀ ਸਟੈਪਸ ਨੇ। ਤੁਸੀਂ ਹਕੂਮਤ 'ਚ ਆ ਕੇ ਫਿਰ ਵੱਡੇ ਸਟੈਪਸ ਤੁਸੀਂ। ਸੋ ਐਸ ਵੇਲੇ ਜਿਹੜੀ ਸਾਡੀ ਅੱਜ ਤੁਸੀਂ ਅੱਜ ਆ ਜਿਸ ਆਪਾਂ ਮੋੜ ਤੇ ਖੜੇ ਹਾਂ, ਦੌਰ ਤੇ ਖੜੇ ਹਾਂ, ਸਾਡੇ ਜਿਹੜੇ ਵਿਹੜੇ ਸੁੰਨੇ, ਚਾਹੇ ਉਹ ਹਿਜਰਤ ਕਰਕੇ ਹੋ ਰਹੇ ਨੇ, ਚਾਹੇ ਉਹ ਡਰੱਗ ਕਰਕੇ ਹੋ ਰਹੇ ਨੇ, ਕਿਉਂਕਿ ਸਾਨੂੰ ਪੰਜਾਬ ਨੂੰ ਬਚਾਉਣਾ ਵੀ ਬਹੁਤ ਜ਼ਰੂਰੀ ਹੈ।
ਕਿੰਨੀਆਂ ਸੀਟਾਂ ਦੀ ਇਲੈਕਸ਼ਨ ਹੈ?
ਇਲੈਕਸ਼ਨ ਕੋਈ ਵੀ ਏਰੀਆ, ਕੋਈ ਵੀ 13 ਚੋਂ 13 ਸੀਟਾਂ ਕੋਈ ਵੀ ਅਨਰਿਪ੍ਰੈਜ਼ੈਂਟਡ ਨਹੀਂ ਜਾਊਗੀ। ਹੋ ਸਕਦਾ ਕਿਤੇ ਡਾਇਰੈਕਟ ਹੋਵੇ, ਕਿਤੇ ਇਨਡਾਇਰੈਕਟ ਹੋਵੇ, ਫੈਸਲਾ ਕੋਈ ਵਕਤ ਆ ਕੇ ਕਰੇ।
ਅਲਾਇੰਸ ਵੀ ਕਰ ਰਹੇ ਹੋ?
ਅਲਾਇੰਸ ਦੀ ਗੱਲ ਚੱਲ ਰਹੀ ਹੈ, ਬਾਕੀ ਵੇਖੋ ਕਿਵੇਂ ਵਾਪਰਦਾ ਹੈ। ਸੋ ਜਿਹੜੀਆਂ ਪੰਜਾਬ ਦੇ ਇਸ ਵੇਲੇ ਮੁੱਦੇ ਨੇ, ਉਹ ਬਹੁਤ ਇੰਪੋਰਟੈਂਟ ਨੇ। ਸਿੱਖੀ ਦੇ ਜਿਹੜੇ ਦੇਖੋ, 47 ਦੇ ਵਿੱਚ ਸਾਨੂੰ ਪਤਾ ਨਹੀਂ ਲੱਗਿਆ, ਸਾਡੀ ਹਿਜਰਤ ਹੋਈ।
ਸਾਡੇ ਤੋਂ ਸਾਡਾ ਜਨਮ ਸਥਾਨ ਛੁੱਟ ਗਿਆ, ਸਾਡੇ ਤੋਂ ਸਾਡੀ ਰਾਜਧਾਨੀ ਛੁੱਟ ਗਈ, ਸਭ ਕੁਝ ਛੁੱਟ ਗਿਆ। ਅੱਜ ਜਿਹੜੀ ਤੁਸੀਂ ਇੱਕ ਟ੍ਰੇਲਰ ਦੇਖ ਲਓ ਵੀ ਜੇ ਕੈਨੇਡੀਅਨ ਗਵਰਨਮੈਂਟ ਨੇ ਕੁਝ ਕਹਿਤਾ, ਜਿਹੜੇ ਸਾਡੇ ਉੱਥੇ ਬੱਚੇ ਬੈਠੇ ਆ, ਜਿਹੜੇ ਸਾਡੇ ਉੱਥੇ ਭਰਾ ਬੈਠੇ ਆ, ਉਹਨਾਂ ਨੂੰ ਇੱਕ ਝਟਕੇ 'ਚ ਇੱਥੇ ਆਉਣ ਦੀ ਮਨਾਹੀ ਕਰ ਦਿੱਤੀ। ਸੋ ਸਾਨੂੰ ਪੰਜਾਬ ਨੂੰ ਪੰਜਾਬੀਆਂ ਵਾਸਤੇ, ਸਿੱਖਾਂ ਵਾਸਤੇ ਵੀ ਬਚਾਉਣਾ ਹੈ। ਅਸੀਂ ਨਾ ਹਿਮਾਚਲ 'ਚ ਜ਼ਮੀਨ ਖਰੀਦ ਸਕਦੇ ਹਾਂ, ਨਾ ਰਾਜਸਥਾਨ 'ਚ ਜ਼ਮੀਨ ਖਰੀਦ ਸਕਦੇ ਹਾਂ, ਨਾ ਉੱਤਰਾਂਚਲ 'ਚ ਜ਼ਮੀਨ ਖਰੀਦ ਸਕਦੇ ਹਾਂ, ਇੱਥੇ ਸਾਰੀ ਖਰੀਦ ਸਕਦੇ ਹਾਂ। ਸੋ ਤਾਂ ਹੀ ਮੈਂ ਕਹਿੰਦਾ ਵੀ ਸਾਡਾ ਜਿਹੜਾ ਮਾਮਲਾ ਹੈ, ਅਸੀਂ ਪਹਿਲਾਂ ਇਸ ਖਿੱਤੇ ਨੂੰ ਵੀ ਬਚਾਉਣਾ ਹੈ, ਇਸ ਖਿੱਤੇ ਦੇ ਲੋਕਾਂ ਨੂੰ ਵੀ ਬਚਾਉਣਾ ਹੈ। ਉਹ ਤਾਂ ਹੀ ਬਚਣਗੇ ਜੇ ਅਸੀਂ ਇਸ ਖਿੱਤੇ ਦੇ ਪੱਖੀ ਹੋਵਾਂਗੇ, ਜੇ ਇਸ ਲੋਕਾਂ ਦੇ ਨਾਲ ਅਸੀਂ ਇਹਨਾਂ ਦੀ ਜੋ ਐਸੇ ਪ੍ਰੋਬਲਮਸ ਨੇ, ਅਸੀਂ ਆਪਣੇ ਬੱਚਿਆਂ ਨੂੰ ਇੱਥੇ ਰੱਖ ਪਾਈਏ, ਅਸੀਂ ਆਪਦੀਆਂ ਬੰਦਰਗਾਹਾਂ ਬਣਾ ਪਾਈਏ। ਸੋ ਇਹ ਮੁੱਦੇ ਨੇ ਜਿਹੜੇ ਇਮੀਡੀਏਟ ਅਟੈਂਸ਼ਨ ਮੰਗ ਰਹੇ ਨੇ ਅੱਜ। ਉਹ ਪੰਜਾਬੀਆਂ ਲਈ ਖੜੇ ਹੋਵੋ, ਬਾਹਰਲਿਆਂ ਦੇ ਜੇ ਤੁਸੀਂ ਲੜ ਲੱਗੇ ਰਹੋਗੇ ਤਾਂ ਤੁਹਾਡੇ ਦੇਖ ਲਓ ਪਿਛਲੇ ਇੱਕ ਸਾਲ ਦੇ ਵਿੱਚ ਆਪਣੇ ਨਾਲ ਕੀ ਕੀ ਵਾਪਰਿਆ।
ਜਵਾਨੀ ਤਾਂ ਸਾਰੀ ਬਾਹਰ ਜਾ ਰਹੀ ਹੈ।
ਜਵਾਨੀ ਬਾਹਰ ਜਾ ਰਹੀ ਹੈ, ਵਿਹੜੇ ਸੁੰਨੇ ਹੋ ਰਹੇ ਨੇ। ਉਹ ਇਹਨਾਂ ਨੇ ਕਰਨੇ ਹੀ ਕਰਨੇ ਨੇ। ਆ ਤੁਸੀਂ ਦੁਆਬੇ 'ਚ ਆਪਾਂ ਬੈਠੇ ਆ, ਕਿਸੇ ਪਿੰਡ ਚੱਲ ਜਾਓ, ਐਡੇ ਐਡੇ ਤਾਲੇ ਲੱਗੇ ਹੋਏ ਘਰਾਂ ਦੇ।
ਪੰਜਾਬ ਸਰਕਾਰ ਦੀ ਰੂਲਿੰਗ ਬਾਰੇ?
ਇਹ ਤਾਂ ਬਹੁਤ ਬੁਰੀ ਤਰ੍ਹਾਂ ਫੇਲ ਹੈ। ਇਹ ਹਰ ਡਿਸੀਜਨ ਤੇ ਇਹ ਬੈਕਫੁੱਟ ਤੇ ਜਾਂਦੇ। ਇਹਨਾਂ ਨੇ ਕਿਹੜਾ ਡਿਸੀਜਨ ਲੈ ਕੇ ਖੜੇ ਹੋਏ? ਉਹ ਜਿਹੜੀਆਂ ਇਹਨਾਂ ਨੇ ਸੱਤ ਮੂਰਤਾਂ ਰਾਜ ਸਭਾ 'ਚ ਭੇਜੀਆਂ, ਉਹ ਮੈਨੂੰ ਕਦੀ ਸੁਣਿਆ ਵੀ ਪੰਜਾਬ ਬਾਰੇ ਗੱਲ ਕਰਦੇ? ਇੱਕ ਹਰਭਜਨ ਸਿੰਘ ਜਲੰਧਰੋਂ ਭੇਜਿਆ। ਹਰ ਕਲਾਕਾਰ, ਹਰ ਕ੍ਰਿਕਟਰ, ਹਰ ਖਿਡਾਰੀ ਜਿਹੜਾ ਆਪਣਾ 2020, 2021 ਵਾਲਾ ਕਿਸਾਨੀ ਸੰਘਰਸ਼ ਵਿੱਚ ਪਾਰਟਿਸਿਪੇਟ ਕੀਤਾ, ਤੁਸੀਂ ਇਸ ਇਨਸਾਨ ਦੀ ਮੈਨੂੰ ਇੱਕ ਵੀ ਸਟੇਟਮੈਂਟ ਦਿਖਾਓ।
ਨਾ, ਕੋਈ ਪਾਸਵਰਡ ਨਹੀਂ ਆਇਆ ਮੇਰੇ ਕੋਲ।
ਠੀਕ ਹੈ। ਭਗਵੰਤ ਮਾਨ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਇੱਕ ਬਹੁਤ ਛੋਟੀ ਸੋਚ ਦਾ ਹੈ, ਇੱਕ ਵੈਂਜੈਂਸ ਨਾਲ ਚੱਲਦਾ ਹੈ।
ਨਹੀਂ, ਨਹੀਂ, ਕੋਈ ਪਾਸਵਰਡ
ਇਹਨੇ ਉਹ ਗਾਣਾ ਕੱਢਿਆ ਸਕੇਪਗੋਟ ਜਿਹੜੀ ਮੇਰੇ ਸਾਹਮਣੇ, ਉਹਦੇ ਰੋਸ ਦੇ ਵਜੋਂ ਇਹਨਾਂ ਨੇ ਉਹਦੀ ਸਿਕਿਉਰਿਟੀ ਘਟਾ ਦਿੱਤੀ, ਉਹ ਪਬਲਿਕ ਕਰਤਾ। ਨਾਲ ਹੀ ਇਹ ਜਿਹੜੇ ਲੋਕ ਸੀਗੇ ਸਟੇਟ ਏਜੰਸੀਜ਼ ਨਾਲ ਚੱਲਦੇ, ਸਾਹ ਸਿਮਰਨਜੀਤ ਸਿੰਘ ਮਾਨ ਨੇ ਪਾਰਲੀਮੈਂਟ 'ਚ ਵੀ ਕਿਹਾ ਵੀ ਤੁਸੀਂ ਇੰਡੀਅਨ ਸਟੇਟ ਉਹ ਐਕਟਿਵ ਕਰਕੇ ਮਰਵਾਤੇ। ਉਹ ਜਿਨ੍ਹਾਂ ਨੇ ਮਾਰਿਆ, ਜਿਨ੍ਹਾਂ ਨੇ ਜ਼ਿੰਮੇਵਾਰੀਆਂ ਲਈਆਂ ਨੇ, ਉਹਨਾਂ ਦੀਆਂ ਤੁਸੀਂ ਜੇਲ੍ਹਾਂ ਚੋਂ ਇੰਟਰਵਿਊ। ਤੁਸੀਂ ਇਹ ਦੇਖੋ ਵੀ ਕਹਿੰਦੇ ਸੀ ਜੀ ਇੱਥੇ, ਭਗਵੰਤ ਮਾਨ ਕਹਿੰਦਾ ਸੀ ਜੀ ਇੱਥੇ BMW ਆ ਰਹੀ ਹੈ, ਇੱਥੇ ਫਲਾਣਾ ਨਿਵੇਸ਼ ਆ ਰਿਹਾ। ਭਲੇ ਲੋਕੋ, ਉਹਦੇ ਨਾਲ ਜਿਹੜੀ ਤੁਹਾਡੀ ਹਿਜਰਤ ਹੈ ਰੁਕ ਜਾਣੀ ਹੈ? ਮਕੈਨੀਕਲ ਇੰਡਸਟਰੀ ਦੇ ਵਿੱਚ ਕਿੰਨੇ ਕੰਮ ਕਰਨਾ? ਪ੍ਰਵਾਸੀ ਨੇ ਫਿਰ ਕਰਨਾ। ਤੁਸੀਂ ਹੋਰ ਪ੍ਰਵਾਸੀ ਲਿਆ। ਤੁਹਾਨੂੰ ਇੱਥੇ ਲੋੜ ਹੈ ਉਹ ਨੌਕਰੀਆਂ ਕ੍ਰੀਏਟ ਕਰਨੀਆਂ ਜਿਹੜੀ ਤੁਹਾਡੇ
ਬੱਚਿਆਂ ਨੂੰ ਲੱਖ ਲੱਖ, 1.5-1.5 ਲੱਖ ਰੁਪਇਆ ਖਰਚ।
ਉਹ ਆਉਣੀਆਂ ਨੇ ਫਿਨਟੈਕ ਨਾਲ, ਉਹ ਆਉਣੀਆਂ ਨੇ ਟੈਕਨੋਲੋਜੀ ਨਾਲ, ਉਹ ਆਉਣੀਆਂ ਨੇ ਫਾਈਨੈਂਸ ਨਾਲ। ਉਹ ਇੱਥੇ ਜੇ ਬੰਬੇ, ਪੂਨੇ ਬੈਂਕਾਂ ਦੇ ਹੈੱਡਕੁਆਟਰ ਬਣ ਸਕਦੇ, ਪੰਜਾਬ ਕਿਉਂ ਨਹੀਂ ਬਣ ਸਕਦੇ?
ਮਾਨ ਸਾਹਿਬ, ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਵੀ ਤੁਸੀਂ ਪੰਜਾਬ ਦੇ ਬਹੁਤ ਹਿਤੈਸ਼ੀ ਹੋ ਔਰ ਪੰਜਾਬ ਲਈ ਤੁਹਾਡੇ ਅੰਦਰ ਪਿਆਰ ਵੀ ਹੈ ਔਰ ਬੜੀ ਡੂੰਘਾਈ ਦੇ ਵਿੱਚ ਤੁਸੀਂ ਜਾਣਕਾਰੀ ਦੇ ਰਹੇ ਹੋ ਔਰ ਪੜ੍ਹੇ ਲਿਖੇ ਵੀ ਹੋ। ਇੱਕ ਮਹਾਰਾਜ ਦਾ ਕਹਿਣਾ ਵੀ ਰਾਜ ਬਿਨਾਂ ਕੁਛ ਨਹੀਂ ਹੁੰਦਾ, ਤੇ ਕੀ ਸਮਝਦੇ ਹੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਮਾਨ ਕਿਸੇ ਸੱਤਾ ਦਾ ਹਿੱਸਾ ਬਣੂਗਾ? ਕਿਉਂਕਿ ਜਿਹੜੀਆਂ ਗੱਲਾਂ ਤੁਸੀਂ ਦੱਸ ਰਹੇ ਹੋ, ਇਹ ਸੱਤਾ 'ਚ ਆ ਕੇ ਪੂਰੀਆਂ ਕੀਤੀਆਂ ਜਾਣਗੀਆਂ।
ਹਕੂਮਤ ਵਿੱਚ ਆਵਾਂਗੇ, ਬਿਲਕੁਲ ਆਵਾਂਗੇ, ਛੇਤੀ ਆਵਾਂਗੇ ਔਰ ਉਹਦਾ ਪਹਿਲਾ ਨਮੂਨਾ ਤੁਹਾਨੂੰ ਕੁਛ ਮਹੀਨਿਆਂ 'ਚ ਮਿਲ ਜੂਗਾ।
ਪੰਜਾਬ ਵਿੱਚ ਜਿਹੜਾ ਚਿੱਟਾ, ਜਿਹੜਾ ਨਸ਼ਾ ਆ, ਬੇਰੁਜ਼ਗਾਰੀ ਤੇ ਭ੍ਰਿਸ਼ਟਾਚਾਰ ਆ, ਉਹਦੇ ਬਾਰੇ ਦੱਸੋ।
ਤੁਸੀਂ ਮੈਨੂੰ ਇੱਕ ਗੱਲ, ਮੇਰਾ ਇੱਕੋ ਹੀ ਸਵਾਲ ਹੈ,
ਉਹਦੇ ਬਾਰੇ ਬੋਲੋ।
ਇੱਕ ਅੰਮ੍ਰਿਤਪਾਲ ਸਿੰਘ ਨੂੰ ਫੜਨ ਲਈ ਇਹ 80,000 ਪੁਲਿਸ ਫੋਰਸ ਲਾ ਸਕਦੇ ਨੇ। ਇਹ ਚੀਫ ਮਿਨਿਸਟਰ ਅਮਿਤ ਸ਼ਾਹ ਨੂੰ ਮਿਲ ਕੇ ਸੀਆਰਪੀ ਦੀਆਂ ਬਟਾਲੀਅਨਸ ਮੰਗਵਾ ਸਕਦਾ ਹੈ। ਡਰੱਗ ਰੋਕਣ ਲਈ ਇਹਨਾਂ ਨੇ ਕੁਝ ਕੋਈ ਸਪੈਸ਼ਲ ਐਕਸ਼ਨ ਲਿਆ? ਇਹ ਕਿਵੇਂ ਹੋ ਸਕਦਾ ਜੇ ਇਹ ਚਾਹਣ ਤੇ ਨਾ ਹੋਵੇ? ਇਹ ਜਦੋਂ ਇੱਥੇ ਕੋਈ ਰੇਲ ਰੋਕੋ ਦਾ ਵੀ ਸੱਦਾ ਦੇ ਦਿੰਦੇ ਆ ਹੁਣ 1 ਫਰਵਰੀ ਨੂੰ, ਸਾਨੂੰ ਘਰਾਂ ਚੋਂ ਨਹੀਂ ਨਿਕਲਣ ਦਿੰਦੇ, ਸਾਰੀ ਸਟੇਟ ਮਸ਼ੀਨਰੀ ਖੜੀ ਹੋ ਜਾਂਦੀ ਹੈ।
ਸੁਖਬੀਰ ਬਾਦਲ ਠੋਕਦਾ ਅੱਜ ਨੇ।
ਤੇ ਤੁਹਾਡਾ ਕੀ ਖਿਆਲ ਹੈ, ਇਹਨਾਂ ਨੂੰ ਪਤਾ ਨਹੀਂ ਵੀ ਡਰੱਗ ਕੌਣ ਵੇਚ ਰਿਹਾ ਤੇ ਕੌਣ ਵੇਚ ਰਿਹਾ ਤੇ ਕਿਵੇਂ ਵੇਚ ਰਿਹਾ?
ਸੁਖਬੀਰ ਦੇ ਸਾਰੇ ਗਾਲ ਕੱਢ ਲਏ।
ਜਦੋਂ ਮੈਂ ਸਟੂਡੈਂਟ ਸੀਗਾ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ 89 ਤੋਂ 93, ਉਸ ਵਕਫੇ ਜਦੋਂ ਹਥਿਆਰਬੰਦ ਸੰਘਰਸ਼ ਚੱਲਦਾ ਸੀ, ਦਿੱਲੀ ਬੰਬੇ ਡਰੱਗ ਹੁੰਦੀ ਸੀ, ਇਸ ਖਿੱਤੇ 'ਚ ਡਰੱਗ ਨਹੀਂ ਸੀ। ਜਦੋਂ 95 ਤੋਂ ਬਾਅਦ ਹਥਿਆਰਬੰਦ ਸੰਘਰਸ਼ ਖਤਮ ਹੁੰਦਾ, ਉਦੋਂ ਬਾਅਦ ਇਸ ਖਿੱਤੇ 'ਚ ਡਰੱਗ ਆਈ।
ਆਪਾਂ ਤਾਂ ਆਪ ਆਈ ਜਾਂਦੇ ਜਿਹੜੀ ਵਿੱਚ ਵਿੱਚ ਵੀ ਚੈਨਲ ਨਾ ਬੰਦ ਕਰ ਦੇ।
ਇਹ ਤੋਂ ਆਪਾਂ ਕੀ ਸਮਝਦੇ ਜਿਹੜੀਆਂ ਹਕੂਮਤਾਂ,
ਅੱਜ ਵੀ ਚਲਾ ਦੂਗੀ ਨਾ ਪ੍ਰੈਸ ਕਾਨਫਰੰਸ, ਫਿਰ ਨਹੀਂ ਕਹਿ ਦੇਣਾ ਸਾਡੀ ਖਬਰ ਨਹੀਂ ਲਾਉਂਦਾ ਕੋਈ ਚਲਾਉਂਦੇ।
ਮੈਂ ਅਮਰੀਕਾ ਤੋਂ ਤੁਹਾਨੂੰ ਐਗਜ਼ਾਮਪਲ ਦਿੰਦਾ, ਉੱਥੇ ਕਨਸੈਪਟ ਹੈਗਾ ਇੰਡੀਅਨ ਟੈਰੀਟਰੀਜ਼। ਉਹ ਟੈਰੀਟਰੀਜ਼, ਉਹ ਖਿੱਤੇ ਉਹ ਨੇ ਜਿਹੜੇ ਖਿੱਤਿਆਂ ਦੇ ਵਿੱਚ ਫੈਡਰਲ ਲਾਅ ਐਪਲੀਕੇਬਲ ਨਹੀਂ ਹੈ।
ਇੱਕ ਆਮ ਆਦਮੀ ਪਾਰਟੀ ਦੇ ਬੰਦੇ ਨਾਲ ਬਹਿਸ ਹੋ ਗਈ ਸੰਗਰੂਰ, ਚੰਡੀਗੜ੍ਹ ਦੀ, ਆਮ ਆਦਮੀ ਚੰਦੂ ਸਾਡੇ
ਉਹ ਕਹਿੰਦੇ ਜਿਹੜੇ ਐਬੋਰੀਜਨਲਸ ਨੇ, ਜਿਹੜੇ ਇੱਥੋਂ ਦੇ ਆਦੀਵਾਸੀ ਹੈ, ਉਹਨਾਂ ਨੂੰ ਇੰਡੀਅਨ ਟੈਰੀਟਰੀਜ਼ 'ਚ ਰੱਖੋ।
ਚੰਡੀਗੜ੍ਹ
ਉਹਨਾਂ ਨੂੰ ਜੀ ਉੱਥੇ ਲਿਬਰਟੀ ਹੈ, ਫੈਡਰਲ ਲਾਅ ਐਪਲੀਕੇਬਲ ਨਹੀਂ ਹੈ, ਉੱਥੇ ਪੜ੍ਹਨਾ ਨਹੀਂ ਜ਼ਰੂਰੀ, ਉੱਥੇ ਪ੍ਰੋਸਟੀਟਿਊਸ਼ਨ ਇਲੀਗਲ ਨਹੀਂ ਹੈ, ਉੱਥੇ ਜੂਆ ਇਲੀਗਲ ਨਹੀਂ, ਹਰ ਦੁਨੀਆ ਦਾ ਐਬ ਉੱਥੇ ਲੱਗਦਾ।
ਉਹਨਾਂ ਦਾ
ਸੋ ਜਿਹੜੀਆਂ ਕੌਮਾਂ ਨੂੰ ਖਤਮ ਕਰਨਾ ਹੁੰਦਾ ਨਾ ਹਕੂਮਤਾਂ, ਮੈਂ ਅਮਰੀਕਾ ਦਾ ਐਗਜ਼ਾਮਪਲ ਦੇ ਰਿਹਾ ਕਿਉਂਕਿ ਬੀਕਨ ਆਫ ਡੈਮੋਕ੍ਰੇਸੀ ਆਪਦੇ ਆਪ ਨੂੰ ਕਹਿੰਦਾ, ਉਹਨਾਂ ਨੇ ਵੀ ਉਵੇਂ ਉਹ ਬਣਾਤੇ ਨੇ ਖਿੱਤੇ। ਜਿਹੜੀਆਂ ਹਕੂਮਤਾਂ ਨੂੰ ਖਤਮ ਕਰਨਾ ਹੋਵੇ, ਜਿਹੜੀਆਂ ਹਕੂਮਤਾਂ ਨੇ ਜਿਹੜੀਆਂ ਕੌਮਾਂ ਨੂੰ ਖਤਮ ਕਰਨਾ ਹੋਵੇ, ਉਹ ਆਹੀ ਕੁਛ ਕਰਦੀਆਂ ਨੇ ਜੋ ਸਾਡੇ ਨਾਲ ਵਾਪਰ ਰਿਹਾ। ਔਰ ਇੰਡੀਅਨ ਸਟੇਟ ਐਸੀ ਹੈ, they want Kashmir without the Kashmiris, they want Punjab without the Punjabis. ਮੇਰਾ ਖਿਆਲ ਹੈ ਤੁਸੀਂ ਉਸ ਖਿੱਤੇ ਦੇ ਜਿਹੜੇ, ਅਸੀਂ ਕੋਈ ਸਾਊਦੀ ਅਰੇਬੀਆ ਤੋਂ ਤਾਂ ਆਏ ਨਹੀਂ, ਅਸੀਂ ਤਾਂ ਇਸ ਧਰਤੀ ਦੇ ਪੁੱਤਰ, ਇਸ ਧਰਤੀ ਚੋਂ ਜਨਮ ਲਿਆ, ਅਸੀਂ ਕਿਤੇ ਨਹੀਂ ਜਾਣਾ। ਔਰ ਇਹ ਹੁਣ ਪੰਜਾਬ ਨੂੰ ਰਿਅਲਾਈਜ਼ ਹੋ ਗਿਆ ਕਿ ਸਾਡੇ ਵਿਹੜੇ ਵੀ ਸੁੰਨੇ ਹੋ ਗਏ, ਸਾਡੀ ਜ਼ਮੀਨ ਵੀ ਬੰਜਰ ਹੋ ਗਈ। ਹੁਣ ਪਾਣੀਆਂ ਦੀ ਗੱਲ ਆਪਾਂ ਕਰ ਰਹੇ ਸੀ। ਪਾਣੀਆਂ ਦੇ ਵਿੱਚ ਤੁਸੀਂ ਇਹ ਦੱਸੋ ਵੀ ਰੋਪੜ ਤੋਂ ਲਾਈਨਡ ਕਨਾਲਸ ਬਣਾ ਕੇ ਇਹ ਪਾਣੀ ਲੈ ਗਏ। ਸਤਲੁਜ ਬਿਆਸ ਤੇ ਪਾਣੀ ਨਹੀਂ ਵਗਦਾ, ਸਤਲੁਜ ਬਿਆਸ ਤਾਂ ਵਾਹਤੀ ਆਪਾਂ ਸਾਰੀ। ਤੇ ਪੰਜਾਬ 'ਚ ਤਾਂ ਜੇ ਪਾਣੀ ਨਹੀਂ ਵਗੂਗਾ ਤੇ ਵਾਟਰ ਟੇਬਲ ਕਿੱਥੇ ਜਾਊਗਾ? ਤੁਸੀਂ ਮੈਨੂੰ ਦੱਸ ਦਿਓ, ਕਿਤੇ ਪਾਣੀ ਪੰਜਾਬ 'ਚ ਵਗਦਾ? ਕੱਚੀ ਨਹਿਰ, ਕੱਚਾ ਦਰਿਆ, ਵਗਦਾ ਹੀ ਨਹੀਂ ਪਾਣੀ ਪੰਜਾਬ 'ਚ। ਪੁੰਛ ਚਲੇ ਜਾਓ, ਚਨਾਹ ਦੇ ਕੰਢੇ 4 ਫੁੱਟ ਤੇ ਪਾਣੀ। ਇੱਕ ਪਾਸੇ ਚਨਾਹ ਹੈ, ਇੱਕ ਪਾਸੇ ਪੁੰਛ ਹੈ ਔਰ ਇੱਕ ਪਾਸੇ ਪਾਕਿਸਤਾਨ ਵਾਲਾ ਪੰਜਾਬ।